ਇਹ ਕਿਲ੍ਹੇ ਦੇ ਸਾਰੇ ਪਾਸੇ ਮਤਲਬ ਪਾਣੀ ਛੱਡਿਆ ਜਾਂਦਾ ਸੀ। ਇਹ ਹੈ ਜੀ ਕੈਦੀ ਸੈੱਲ, ਇਹਨੂੰ ਜਮਜਮਾ ਤੋਪ ਵੀ ਕਿਹਾ ਜਾਂਦਾ ਵੈਸੇ। ਇਹ ਹੈ ਜੀ, ਤੁਹਾਨੂੰ ਨਵੀਂ ਵੀਡੀਓ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਖੜੇ ਹਾਂ ਜੀ Amritsar ਸਾਹਿਬ। ਇਸ ਜਗ੍ਹਾ ਦੇ ਉੱਤੇ ਇੱਕ ਕਿਲ੍ਹਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਨਾਮ ਆ ਗੋਬਿੰਦਗੜ੍ਹ ਫੋਰਟ। ਮਹਾਰਾਜਾ ਰਣਜੀਤ ਸਿੰਘ ਜੀ ਨੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਤੇ ਇਹ ਕਿਲ੍ਹੇ ਦਾ ਨਾਮ ਰੱਖਿਆ ਸੀ ਤੇ ਬਣਵਾਇਆ ਇਹ ਭੰਗੀ ਮਿਸਲਾਂ ਦੇ ਜਥੇਦਾਰ ਨੇ ਬਣਵਾਇਆ ਸੀ ਤੇ 3-4 ਸਾਲ ਦੇ ਵਿੱਚ ਬਣ ਕੇ ਤਿਆਰ ਹੋਇਆ ਸੀ। ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਪੰਜਾਬ ਨੂੰ ਇੱਕ ਕੀਤਾ ਤਾਂ ਇਸ ਨੂੰ ਵੀ, ਇਸ ਕਿਲ੍ਹੇ ਨੂੰ ਵੀ ਜਿੱਤ ਲਿਆ ਤੇ ਕਾਫੀ ਸਮਾਂ ਮਹਾਰਾਜਾ ਰਣਜੀਤ ਸਿੰਘ ਇਸ ਜਗ੍ਹਾ ਦੇ ਉੱਤੇ ਰਹੇ। ਕਿਹਾ ਜਾਂਦਾ ਕਿ ਕੋਹੀਨੂਰ ਹੀਰਾ ਵੀ ਇਸ ਜਗ੍ਹਾ ਦੇ ਉੱਤੇ ਕਾਫੀ ਸਮਾਂ ਰਿਹਾ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਤਾਂ ਇਸ ਜਗ੍ਹਾ ਦੇ ਉੱਤੇ ਅੰਗਰੇਜ਼ਾਂ ਨੇ ਵੀ ਰਾਜ ਕੀਤਾ ਇਸ ਕਿਲ੍ਹੇ 'ਤੇ। ਤੇ ਉਸ ਤੋਂ ਬਾਅਦ 2017 ਤੱਕ ਇਹ ਆਰਮੀ ਦੇ ਅੰਡਰ ਸੀ। ਤੇ ਕਿਲ੍ਹਾ ਕਿੰਨਾ ਸੁਰੱਖਿਅਤ ਆ ਤੇ ਕੀ ਕੀ ਇਹਦੇ ਵਿੱਚ ਆ, ਸਾਰਾ ਕੁਝ ਦਿਖਾਉਣੇ ਆ। ਤੇ ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਆਜੋ ਜੀ ਚੱਲਦੇ ਹਾਂ। ਇਹ ਆਪਾਂ ਨੇ ਟਿਕਟਾਂ ਪਰਚੇਜ਼ ਕਰ ਲਈਆਂ ਜੀ, ਲਗਭਗ 455 ਕੁ ਰੁਪਏ ਦੇ ਕਰੀਬ ਟਿਕਟਾਂ ਮਿਲੀਆਂ ਨੇ ਆਪਾਂ ਨੂੰ। ਇਹਦੇ ਵਿੱਚ ਕਾਫੀ ਕੁਛ ਆ, ਖਾਣ ਪੀਣ ਦਾ ਵੀ ਆ। ਤੇ ਬਾਕੀ ਇਹ ਹੈ ਜੀ ਮੇਨ ਚੌਂਕ ਜਿੱਥੋਂ ਕਿਲ੍ਹਾ ਹੋ ਜਾਂਦਾ ਸਟਾਰਟ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਉਹ ਸਾਹਮਣੇ ਹੈਗੀ ਆ ਟਿਕਟ ਕਾਊਂਟਰ ਤੇ ਤੁਸੀਂ ਅੰਦਰ ਜਾ ਕੇ ਟਿਕਟ ਪਰਚੇਜ਼ ਕਰ ਸਕਦੇ ਹੋ। ਤੇ ਹੁਣ ਚੱਲਦੇ ਹਾਂ ਜੀ ਆਪਾਂ ਕਿਲ੍ਹੇ ਦੇ ਅੰਦਰ। ਤੇ ਇਹ ਹੈ ਜੀ ਮੇਨ ਗੇਟ ਜਿੱਥੇ ਚੈਕਿੰਗ ਹੁੰਦੀ ਆ ਤੇ ਅੰਦਰ ਫੇਰ ਭੇਜਦੇ ਨੇ ਜੀ। ਲਓ ਜੀ, ਆਪਾਂ ਕਰ ਚੁੱਕੇ ਹਾਂ ਕਿਲ੍ਹੇ ਦੇ ਅੰਦਰ ਮੇਨ 'ਚ ਐਂਟਰੀ। ਤੇ ਬਾਕੀ ਆਹ ਦੇਖ ਸਕਦੇ ਹੋ ਤੁਸੀਂ ਬੋਰਡ ਲੱਗੇ ਹੋਏ ਨੇ ਮਹਾਂ ਸਿੰਘ ਜੀ ਦਾ ਪੂਰਾ ਇਤਿਹਾਸ ਹਿਸਟਰੀਕਲ, ਮਤਲਬ ਜਿਹੜੇ ਵੀ ਰਾਜੇ ਮਹਾਰਾਜੇ ਜਿਵੇਂ ਹਰੀ ਸਿੰਘ ਨਲੂਆ ਸੀ ਜਾਂ ਹੋਰ ਵੀ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਜੋ ਬਾਹਰੋਂ ਇਟਲੀ ਵਗੈਰਾ ਤੋਂ ਆਏ ਹੋਏ ਸੀ, ਉਹਨਾਂ ਦਾ ਸਾਰਾ ਇੱਥੇ ਇਤਿਹਾਸ ਲਿਖਿਆ। ਮਹਾਰਾਣੀ ਮਹਿਤਾਬ ਕੌਰ ਜੀ ਦਾ ਇਤਿਹਾਸ ਲਿਖਿਆ ਹੋਇਆ ਜੀ। ਤੇ ਬਾਕੀ ਇਸ ਤਰ੍ਹਾਂ ਦੇ ਬੋਰਡ ਕਾਫੀ ਲੱਗੇ ਹੋਏ ਨੇ, ਉਹ ਦੂਏ ਪਾਸੇ ਵੀ ਲੱਗੇ ਹੋਏ ਨੇ ਤੇ ਇੱਧਰ ਵੀ ਲੱਗੇ ਹੋਏ ਨੇ। ਆ ਤੁਹਾਨੂੰ ਖਾਲਸਾ ਰਾਜ ਦੇ ਝੰਡੇ ਮਿਲ ਜਾਣਗੇ ਇਸ ਤਰ੍ਹਾਂ ਦੇ ਲੱਗੇ ਹੋਏ। ਇਹ ਬੋਰਡ ਲੱਗਿਆ ਹੋਇਆ ਫਤਿਹ ਸਿੰਘ ਆਹਲੂਵਾਲੀਆ ਦਾ, ਉਸ ਦੀ ਹਿਸਟਰੀ ਲਿਖੀ ਹੋਈ ਹੈ ਜੀ ਸਾਰੀ। ਤੇ ਇੱਥੇ ਕੁਝ ਬੋਰਡ ਫੋਰਨਰ ਦੇ ਨੇ, ਉਹ ਫੋਰਨਰ ਜਿਹੜੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਰਾਜ ਵਿੱਚ ਨੌਕਰੀ ਕਰਿਆ ਕਰਦੇ ਸੀ ਫਰਾਂਸ, ਇਟਲੀ ਵਗੈਰਾ ਤੋਂ। ਤੇ ਇਹ ਹੈ ਜੀ ਮੇਨ ਗੇਟ ਤੋਂ ਐਂਟਰੀ। ਤੇ ਆ ਜਿਹੜਾ ਤੁਸੀਂ ਦੇਖ ਰਹੇ ਹੋ ਜੀ ਨਹਿਰ ਨੁਮਾ, ਇਹ ਸੁਰੱਖਿਅਤ। ਇਹ ਕਿਲ੍ਹੇ ਦੇ ਸਾਰੇ ਪਾਸੇ ਮਤਲਬ ਪਾਣੀ ਛੱਡਿਆ ਜਾਂਦਾ ਸੀ ਤੇ ਹੁਣ ਤਾਂ ਸੁੱਕਾ ਪਿਆ, ਤੇ ਕਿਸੇ ਟਾਈਮ ਇਸ ਜਗ੍ਹਾ ਦੇ ਉੱਤੇ ਪਾਣੀ ਛੱਡਿਆ ਜਾਂਦਾ ਸੀ। ਤੇ ਹੁਣ ਚੱਲਦੇ ਹਾਂ ਜੀ ਅੰਦਰ ਤੇ ਦੇਖਦੇ ਹਾਂ ਵੀ ਕਿੱਦਾਂ ਦਾ ਸਵਾਗਤ ਕਰਦੇ ਨੇ।
ਉੱਪਰ ਦੋ ਸ਼ੇਰ ਬੈਠੇ ਨੇ ਤੇ ਇਹ ਵੀ ਉਸੇ ਸਮੇਂ ਦੇ ਨੇ ਕਹਿੰਦੇ। ਤੇ ਸਿਕਿਉਰਿਟੀ ਗਾਰਡਾਂ ਦੇ ਲਈ ਕਮਰੇ ਹੁੰਦੇ ਸੀ। ਤੇ ਇੱਕ ਇੱਧਰ ਵੀ ਬਣਿਆ ਹੋਇਆ ਤੇ ਇੱਕ ਇੱਧਰ ਵੀ ਬਣਿਆ ਹੋਇਆ। ਤੇ ਆਹ ਗੇਟ ਵੀ ਪੁਰਾਣਾ ਜੀ, ਤੁਸੀਂ ਦੇਖ ਸਕਦੇ ਹੋ। ਕਿਲ੍ਹੇ ਦੇ ਉੱਤੇ ਝੰਡੇ ਲੱਗੇ ਹੋਏ ਨੇ ਖਾਲਸਾਈ ਨਿਸ਼ਾਨ ਦੇ। ਘੰਟਾ ਦੇਖੋ ਜੀ ਕਿੱਡਾ ਲੱਗਿਆ ਪਿਆ, ਸਟਾਰਟਿੰਗ ਵੇਲੇ ਹੀ ਆਇਆ ਤੇ ਇਹ ਅੰਗਰੇਜ਼ਾਂ ਨੇ ਲਵਾਇਆ ਸੀ ਆ ਸਾਰਾ ਉੱਤੇ 1863 ਈਸਵੀ ਦੇ ਵਿੱਚ। ਆ ਤੁਸੀਂ ਵੀ ਪੜ੍ਹ ਸਕਦੇ ਹੋ, ਇਹ ਫਰੈਂਚਾਈਜ਼ ਭਾਸ਼ਾ ਲਿਖੀ ਹੋਈ ਆ ਤੇ ਇਹ ਵੱਜਦਾ ਵੀ ਆ। ਤੇ ਆਲੇ ਦੁਆਲੇ ਖਾਲਸਾ ਨਗਾਰੇ ਪਏ ਨੇ ਖਾਲਸਾ ਜੀ। ਤੇ ਹੁਣ ਚੱਲਦੇ ਅੰਦਰ। ਆ ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਪੁਰਾਣਾ ਗੇਟ ਆ। ਤਾਂ ਕਿੱਡੇ ਕਿੱਡੇ ਲੋਹੇ ਦੇ ਇਹਦੇ ਮਤਲਬ ਬਹੁਤ ਬੜੇ ਬੜੇ ਪਿੱਲਰ ਲਾ ਕੇ ਤੇ ਖੜਾਇਆ ਹੋਇਆ। ਤੇ ਕਿੰਨਾ ਟਾਈਮ ਹੋ ਗਿਆ ਯਾਰ ਫਿਰ ਵੀ ਖੜੇ ਨੂੰ ਇਹਨੂੰ। ਤੇ ਉੱਪਰ ਸਤੀਰ ਦੇਖ ਲਓ ਜੀ, ਕਿੰਨੇ ਟਾਈਮ ਦਾ ਐਵੇਂ ਹੀ ਖੜਾ। ਭੰਗੀਆਂ ਨੇ ਵੀ ਰਾਜ ਕੀਤਾ, ਮਹਾਰਾਜਾ ਰਣਜੀਤ ਸਿੰਘ ਨੇ ਵੀ ਇਸ ਕਿਲ੍ਹੇ 'ਤੇ ਰਾਜ ਕੀਤਾ। ਤੇ ਉਸ ਤੋਂ ਬਾਅਦ ਆ ਗਏ ਜੀ ਆਪਣੇ ਰਾਗੀ ਢਾਗੀ, ਰਾਗੀ ਢਾਡੀ। ਪਹਿਲਾਂ ਦਰਬਾਰ ਸਾਹਿਬ ਦੇ ਵਿੱਚ ਇੱਦਾਂ ਹੀ ਕੀਰਤਨ ਹੁੰਦਾ ਸੀ ਇਹਨਾਂ ਰਾਗਾਂ ਢਾਗਿਆਂ ਦਾ। ਤੇ ਰਬਾਬ ਤੇ ਇੱਧਰ ਵੀ ਨੇ ਜੀ। ਮਤਲਬ ਯਾਰ ਮੈਨੂੰ ਲੱਗਦਾ ਪੰਜਾਬ ਦਾ ਇਹ ਪਹਿਲਾ ਕਿਲ੍ਹਾ, ਸੁਰੱਖਿਅਤ ਕਿਲ੍ਹਾ ਵੀ ਜਿਹੜਾ ਮਹਾਰਾਜਾ ਰਣਜੀਤ ਸਿੰਘ ਜੀ ਦਾ ਕਿਲ੍ਹਾ। ਆ ਦੇਖ ਸਕਦੇ ਜੀ ਕਿੰਨੀ ਖੂਬਸੂਰਤ ਇਸ ਜਗ੍ਹਾ ਦੇ ਉੱਤੇ ਕਿਲ੍ਹੇ ਦੇ ਐਂਟਰ ਕਰਨ ਸਾਰ ਤਸਵੀਰ ਲੱਗੀ ਹੋਈ ਆ ਮਹਾਰਾਜਾ ਰਣਜੀਤ ਸਿੰਘ ਜੀ ਸ਼ਾਹੀ ਠਾਠ ਬਾਠ ਦੇ ਨਾਲ ਇਸ ਕਿਲ੍ਹੇ ਦੇ ਵਿੱਚ ਜਾ ਰਹੇ ਨੇ। ਮਤਲਬ ਯਾਰ ਕਿੰਨਾ ਮਾਣ ਮਹਿਸੂਸ ਹੋ ਰਿਹਾ ਕਿ ਪੰਜਾਬ ਕੋਲ ਵੀ ਆਪਣਾ ਕਿਲ੍ਹਾ। ਤੇ ਆਹ ਹੈਗਾ ਜੀ ਨਕਸ਼ਾ ਕਿਲ੍ਹੇ ਦਾ। ਤੇ ਆਪਾਂ ਐਂਟਰੀ ਕਰੀਏ ਇੱਥੋਂ, ਐਂਟਰੀ ਕਰਕੇ ਆ ਗੇਟ ਲੰਘੇ ਆਪਾਂ, ਜਿੱਥੇ ਖੜ੍ਹੇ ਹਾਂ ਇੱਥੇ ਖੜ੍ਹੇ ਹਾਂ ਆਪਾਂ ਇੱਥੇ। ਆ ਦੇਖ ਸਕਦੇ ਹੋ ਆਲੇ ਦੁਆਲੇ ਪਾਣੀਓ ਪਾਣੀ ਛੱਡਿਆ ਹੋਇਆ। ਤੇ ਬਾਕੀ ਚੱਲ ਕੇ ਦਿਖਾਉਂਦੇ ਅੰਦਰੋਂ। ਆ ਜਿਹੜੀਆਂ ਤੋਪਾਂ ਦੇਖ ਰਹੇ ਹੋ, ਇਹ ਵੀ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਦੀਆਂ ਨੇ। ਦੇਖੋ ਯਾਰ ਕਿੰਨੀਆਂ ਭਾਰੀ ਭਾਰੀ ਤੋਪਾਂ ਨੇ ਤੇ ਕਿੱਡੇ ਕਿੱਡੇ ਗੋਲੇ ਪੈਂਦੇ ਹੋਣਗੇ ਇਸ 'ਚ ਤੇ ਕਿੰਨੀ ਤਬਾਹੀ ਕਰਦੀਆਂ ਹੋਣਗੀਆਂ।
ਆ ਫੇਰ ਉਹੀ ਆ ਗਿਆ ਜੀ ਵੀ ਕਿਲ੍ਹੇ ਦੇ ਅੰਦਰ ਪਾਣੀ ਛੱਡਿਆ ਜਾਂਦਾ ਸੀ ਜਿਹੜਾ, ਹੁਣ ਪਾਰਕਿੰਗ ਵਗੈਰਾ ਕਰਕੇ ਬਹੁਤ ਸੋਹਣਾ ਬਣਾ ਦਿੱਤਾ। ਤੇ ਯਾਰ ਚੜ੍ਹਨਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਆ। ਦੇਖੋ 20 ਤੋਂ 25 ਫੁੱਟ ਦੇ ਕਰੀਬ ਲਗਭਗ ਕਿਲ੍ਹੇ ਦੀ ਉਚਾਈ ਹੈ ਜੀ, ਜਿੱਥੋਂ ਪਾਣੀ ਛੱਡਿਆ ਜਾਂਦਾ ਸੀ। ਤੇ ਆ ਵੀ ਆਲੇ ਦੁਆਲੇ ਤੋਪਾਂ ਖੜੀਆਂ ਨੇ ਜੀ ਦੋਹੇ ਪਾਸੇ। ਤੇ ਹੈਗਾ ਜੀ ਇਹ ਨਲੂਆ ਗੇਟ, ਹਰੀ ਸਿੰਘ ਨਲੂਆ ਜੀ ਦੇ ਨਾਮ ਤੇ ਗੇਟ ਬਣਿਆ ਹੋਇਆ। ਦੇਖ ਸਕਦੇ ਹੋ ਜੀ, ਇਹ ਹੈਗਾ ਜੀ ਨਲੂਆ ਗੇਟ। ਤੇ ਉਸ ਤੋਂ ਬਾਅਦ ਉੱਥੋਂ ਮੁੜਿਆ ਜਾਂਦਾ ਤੇ ਸਿਕਿਉਰਿਟੀ ਪਰਪਜ਼ ਵੱਲੋਂ ਆ ਕਿ ਸਿੱਧਾ ਵੀ ਜੇ ਕੋਈ ਹਮਲਾ ਕਰਦਾ ਤਾਂ ਸਿੱਧਾ ਮਤਲਬ ਸਿਪਾਹੀ ਜਾਂ ਜੋ ਵੀ ਹੁੰਦੇ ਨੇ ਉਹ ਸਿੱਧਾ ਅੰਦਰ ਨਾ ਜਾ ਸਕਣ। ਤੇ ਇਹ ਗੇਟ ਹੈਗਾ ਜੀ 3 ਮੀਟਰ ਚੌੜਾ। ਤੇ ਸਿਕਿਉਰਿਟੀ ਗਾਰਡਾਂ ਵਾਸਤੇ ਕਮਰੇ ਨੇ, ਇੱਧਰ ਵੀ ਆ ਤੇ ਉੱਧਰ ਵੀ ਆ। ਤੇ ਇੱਧਰ ਵੀ ਸਿਕਿਉਰਿਟੀ ਪਰਪਜ਼ ਆ ਜੀ। ਇਹ ਸਿਪਾਹੀ ਇਸ ਜਗ੍ਹਾ ਦੇ ਉੱਤੇ ਖੜੇ ਹੁੰਦੇ ਸੀ। ਤੇ ਇੱਧਰ ਦੇਖ ਸਕਦੇ ਹੋ ਉਹੀ ਪਾਣੀ ਵਾਲੀ ਜਗ੍ਹਾ ਆ ਗਈ, ਨਹਿਰ ਕਹਿ ਸਕਦੇ ਹਾਂ। ਤੇ ਆਹ ਦੇਖੋ ਜੀ, ਮਤਲਬ ਸਿੱਧੀਆਂ ਗੋਲੀਆਂ ਚਲਾ ਸਕਦੇ ਸੀ ਸਿਪਾਹੀ ਇੱਥੇ ਬੈਠ ਕੇ। ਤੇ ਇਹ ਸਾਰੇ ਕਿਲ੍ਹੇ ਦੇ ਆਲੇ ਦੁਆਲੇ ਨੇ ਜੀ ਇਹ, ਤੇ ਬੰਦੂਕਾਂ ਨਾਲ ਮਤਲਬ ਵਾਰ ਕਰ ਸਕਦੇ ਸੀ। ਤੇ ਬਾਕੀ ਇਸ ਤੋਂ ਬਾਅਦ ਫਿਰ ਆਹ ਉਚਾਈ ਆਉਂਦੀ ਹੈ ਕਿਲ੍ਹੇ ਦੀ। ਆਹ ਇੱਕ ਗੱਡੀ ਵੀ ਖੜੀ ਹੈ ਜੀ, ਇਹ ਵੀ ਪੁਰਾਣੇ ਮਾਡਲ ਦੀ ਲੱਗਦੀ ਹੈ, ਅੰਗਰੇਜ਼ਾਂ ਵੇਲੇ ਦੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਨਵੀਂ ਆ ਜਾਂ ਪੁਰਾਣੀ ਆ। ਆਹ ਹਾਏ ਊਠ, ਮਤਲਬ ਅੱਜ ਵੀ ਯਾਰ ਸਾਰੀ ਠਾਠ ਬਾਠ ਨਾਲ ਚੱਲ ਰਿਹਾ ਕਿਲ੍ਹਾ। ਹੁਣ ਦਿਖਾ ਰਹੇ ਹਾਂ ਜੀ ਤੁਹਾਨੂੰ ਕੈਦੀ ਸੈੱਲ। ਇਹ ਹੈ ਜੀ ਕੈਦੀ ਸੈੱਲ ਦੀ ਹਿਸਟਰੀ। ਇਹ ਹੈ ਜੀ ਕੈਦੀ ਸੈੱਲ, ਅੰਗਰੇਜ਼ਾਂ ਵੇਲੇ ਦਾ ਇਹ ਕੈਦਖਾਨਾ। ਤੇ ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਕਿਸੇ ਨੂੰ ਵੀ ਕੈਦੀ ਜਾਂ ਕੋਈ ਮੌਤ ਦੀ ਸਜ਼ਾ ਨਹੀਂ ਦਿੱਤੀ ਗਈ, ਕਿਉਂਕਿ ਉਸ ਟਾਈਮ ਕ੍ਰਾਈਮ ਹੀ ਨਹੀਂ ਸੀ ਹੁੰਦਾ। ਪੰਜਾਬ ਇੰਨਾ ਵਿਕਸਿਤ ਸੀ, ਕੋਈ ਭੁੱਖਮਰੀ ਨਹੀਂ ਸੀ ਹੈਗੀ, ਕਿਉਂਕਿ ਜੇ ਭੁੱਖਮਰੀ ਹੁੰਦੀ ਤਾਂ ਕ੍ਰਾਈਮ ਹੋਊਗਾ। ਉਹ ਜਗ੍ਹਾ ਦੇ ਉੱਤੇ ਕਿਹਾ ਜਾਂਦਾ ਕਿ 33 ਪਾਉਂਡ ਦਾ 1 ਰੁਪਈਆ ਬਣਦਾ ਸੀ। ਹੁਣ ਤੁਸੀਂ ਆਪ ਸੋਚ ਸਕਦੇ ਹੋ ਵੀ ਪੰਜਾਬ ਯਾਰ ਕਿੰਨਾ ਖੁਸ਼ਹਾਲ ਸੀ। ਤੇ ਇਹ ਹੈ ਜੀ ਇਹ ਦੂਸਰਾ ਕੈਦਖਾਨਾ। ਬਾਕੀ ਹੁਣ ਅੱਗੇ ਦਿਖਾਉਣੇ ਆ। ਆਹ ਜੀ ਪੁਰਾਤਨ ਖੂਹ ਹੈ ਤੇ ਇਸ ਤੋਂ ਬਾਅਦ ਇਹ ਪੁਰਾਣਾ ਹੀ ਖੂਹ ਆ, ਇਤਿਹਾਸਕ, ਸਰਹੰਦੀ ਇੱਟਾਂ ਦਾ ਹੀ ਬਣਿਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ।
ਤੇ ਹੁਣ ਇਹ ਪਾਣੀ ਵੇਸਟੇਜ ਪਾਣੀ ਲਈ ਵਰਤਿਆ ਜਾਣ ਲੱਗ ਗਿਆ। ਤੇ ਇਹ ਵੀ ਪੁਰਾਣਾ ਇਤਿਹਾਸਕ ਖੂਹ ਹੈ ਜੀ। ਦੇਖ ਸਕਦੇ ਹੋ ਕਿਲ੍ਹੇ ਦੇ ਸਾਰੇ ਪਾਸੇ ਖਾਲਸਾਈ ਨਿਸ਼ਾਨ ਨੇ ਜੀ। ਸੋ ਮਾਣ ਵਾਲੀ ਗੱਲ ਹੈ। ਖੜ੍ਹੇ ਨੇ ਦੋ ਸਿੱਖ ਸਿਪਾਹੀ, ਸਟੈਚੂ ਬਣਾ ਕੇ ਲਾਏ ਹੋਏ ਨੇ। ਤੇ ਇੱਥੇ ਵੀ ਆ ਇੱਕ ਤੋਪ ਖੜ੍ਹੀ ਆ ਯਾਰ, ਇਹ ਤਾਂ ਉਹਨਾਂ ਨਾਲੋਂ ਵੀ ਬੜੀ ਹੈ। ਬਾਕੀ ਇੱਕ ਹੋਰ ਬੜੀ ਤੋਪ ਆ, 6-7 ਫੁੱਟ ਉੱਚੀ ਤੋਪ ਆ, ਉਹ ਵੀ ਦਿਖਾਵਾਂਗੇ ਤੁਹਾਨੂੰ। ਤੇ ਇਹ ਹਰੇਕ ਗੇਟ ਦੇ ਉੱਤੇ ਮਿਲ ਜੂਗੀ। ਆ ਗੇਟ ਦੇਖੋ ਯਾਰ, ਸਿੱਧਾ ਮਹਾਰਾਜਾ ਰਣਜੀਤ ਸਿੰਘ ਜੀ ਹਾਥੀ ਤੇ ਬੈਠ ਕੇ ਸਿੱਧਾ ਜਾ ਸਕਦੇ ਸੀ ਇੱਥੋਂ। ਤੇ ਦਰਵਾਜ਼ੇ ਬਹੁਤ ਉੱਚੇ ਨੇ। ਦੇਖ ਸਕਦੇ ਹੋ ਜੀ ਕਿਲ੍ਹੇ ਨੂੰ ਦਰਸਾਉਂਦੀ ਹੋਈ ਤਸਵੀਰ ਮਹਾਰਾਜਾ ਰਣਜੀਤ ਸਿੰਘ ਜੀ। ਉੱਪਰ ਸਿਕਿਉਰਿਟੀ ਗਾਰਡ ਖੜ੍ਹਦੇ ਸੀ ਸਾਰੇ। ਇੱਦਾਂ ਦੇ ਤੀਰ ਮਿਲ ਜਾਣਗੇ ਜੀ ਤੁਹਾਨੂੰ ਵੀ ਕਿਹੜਾ ਰਸਤਾ ਕਿੱਧਰ ਨੂੰ ਜਾਂਦਾ। ਤੇ ਇੱਧਰ ਹੈਗਾ ਹੌਟ ਬਾਜ਼ਾਰ, ਹੌਟ ਬਾਜ਼ਾਰ ਦਿਖਾਉਣਾ। ਇਹ ਤੋਪ ਦੀ ਗੱਲ ਕਰਦੇ ਸੀ, ਇਹਨੂੰ ਜਮਜਮਾ ਤੋਪ ਵੀ ਕਿਹਾ ਜਾਂਦਾ। ਵੈਸੇ ਕਿਹਾ ਜਾਂਦਾ ਕਿ ਉਹ ਲਾਹੌਰ 'ਚ ਪਈ ਹੈ ਜਮਜਮਾ ਤੋਪ। ਫਿਰ ਕਿੱਡੀ ਦੂਰ ਤੱਕ ਮਾਰ ਕਰਦੀ ਹੋਣੀ ਇਹ। ਪਿੱਤਲ ਦੀ ਬਣੀ ਹੋਈ ਹੈ ਇਹ ਸਾਰੀ, ਆ ਦੇਖ ਸਕਦੇ ਹੋ ਪਿੱਤਲ ਹੈ। ਇਹਨੂੰ ਹਾਥੀ ਰੋੜ੍ਹ ਕੇ ਲੈ ਕੇ ਜਾਂਦਾ ਹੋਣਾ, ਆਮ ਬੰਦੇ ਦੇ ਵੱਸ ਦੀ ਗੱਲ ਤਾਂ ਹੈ ਉਹ ਨਹੀਂ। ਇੱਕ ਹਾਥੀ ਨਹੀਂ, ਕਈ ਹਾਥੀ ਰੋੜ੍ਹ ਕੇ ਲੈ ਕੇ ਜਾਂਦੇ ਹੋਣੇ।
ਇੱਕ ਹੋਰ ਤੁਹਾਡੀ ਜਾਣਕਾਰੀ ਲਈ ਦੱਸ ਦਈਏ, ਇਹ ਜਮਜਮਾ ਤੋਪ ਅਫਗਾਨਾਂ ਤੋਂ ਮਹਾਰਾਜਾ ਰਣਜੀਤ ਸਿੰਘ ਨੇ ਜਿੱਤੀ ਸੀ।
ਇਹ ਹੈ ਜੀ ਤੋਸਾਖਾਨਾ।
ਤੋਸੇਖਾਨੇ ਦੇ ਵਿੱਚ ਰੱਖਿਆ ਜਾਂਦਾ ਸੀ ਜੀ ਹੀਰੇ ਜਵਾਹਰਾਤ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਵੀ ਹੀਰੇ ਜਵਾਹਰਾਤ ਦੇ ਬਹੁਤ ਸ਼ੌਕੀਨ ਸਨ। ਅਤੇ ਕਿਹਾ ਜਾਂਦਾ ਕਿ ਇੱਥੇ ਕੋਹੇਨੂਰ ਦਾ ਹੀਰਾ ਵੀ ਰੱਖਿਆ ਗਿਆ ਸੀ, ਜਿਸ ਦੀ ਅੱਜ ਤੱਕ ਕੋਈ ਕੀਮਤ ਹੀ ਨਹੀਂ ਹੈਗੀ ਜੀ। ਅਤੇ ਕੋਹੀਨੂਰ ਦਾ ਹੀਰਾ ਪਹਿਲਾਂ ਨਾਦਰ ਸ਼ਾਹ ਕੋਲ ਸੀ, ਫਿਰ ਅਬਦਾਲੀ ਕੋਲ ਆ ਗਿਆ, ਫਿਰ ਉਸਦੇ ਮੁੰਡੇ ਤੈਮੂਰ ਕੋਲ ਆ ਗਿਆ ਅਤੇ ਉਸ ਤੋਂ ਬਾਅਦ ਸ਼ਾਹ ਸ਼ੁਜਾ ਕੋਲ ਆ ਗਿਆ ਅਤੇ ਉਸਦੀ ਪਤਨੀ ਕੋਲ ਚਲਿਆ ਗਿਆ। ਅਤੇ ਉਸਦੀ ਪਤਨੀ ਨੇ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਭੇਟ ਕੀਤਾ ਸੀ ਆਪਣੇ ਪਤੀ ਸ਼ਾਹ ਜਹਾਂ ਨੂੰ ਛਡਾਉਣ ਦੇ ਲਈ। ਇਹ ਸੀ ਜੀ ਤੋਸੇਖਾਨੇ ਦਾ ਇਤਿਹਾਸ।
ਤੇ ਜਿਹੜਾ ਤੋਸੇਖਾਨਾ ਤੁਸੀਂ ਦੇਖਿਆ ਜੀ, ਉਹਦੇ ਵਿੱਚ ਹੁਣ ਮਹਾਰਾਜਾ ਰਣਜੀਤ ਸਿੰਘ ਜੀ ਦੇ ਟਾਈਮ ਦੇ ਸਿੱਕੇ ਪਏ ਨੇ ਪੁਰਾਣੇ, ਤੇ ਉੱਥੇ ਵੀਡੀਓ ਅਲਾਉਡ ਨਹੀਂ ਹੈਗੀ। ਵੈਸੇ ਮੈਂ ਦੇਖ ਆਇਆ, ਤੇ ਤੁਸੀਂ ਵੀ ਜਦੋਂ ਵੀ ਇਸ ਜਗ੍ਹਾ ਦੇ ਉੱਤੇ ਆਵੋ ਤਾਂ ਤੋਸਾਖਾਨਾ ਦੇ ਵਿੱਚ ਹੁਣ ਸਿੱਕੇ ਪਏ ਨੇ ਤੇ ਉਹ ਜ਼ਰੂਰ ਦੇਖ ਕੇ ਜਾਇਆ ਕਰੋ। ਤੇ ਇੱਕ ਹੈਗਾ ਵਾਰਫੇਅਰ ਮਿਊਜ਼ੀਅਮ, ਇਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦੇ ਹਥਿਆਰ, ਬਾਕੀ ਹੋਰ ਵੀ ਬਹੁਤ ਸਾਰੀਆਂ ਕੀਮਤੀ ਸਮਾਨ ਪਿਆ, ਇਸ ਦੇ ਵਿੱਚ ਵੀ ਆ ਕੇ ਜਾਇਆ ਕਰੋ। ਤੁਹਾਨੂੰ ਦਿਖਾ ਵੀ ਦਿੰਦਾ ਥੋੜ੍ਹਾ ਜਿਹਾ। ਆਹ ਸੀ ਜੀ ਹਥਿਆਰ, ਦੇਖ ਸਕਦੇ ਹੋ ਤੁਸੀਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਦੇ। ਤੇ ਅੰਦਰ ਕੈਮਰਾ ਅਲਾਉਡ ਨਹੀਂ ਹੈਗਾ। ਤੇ ਇਹ ਹੈਗਾ ਜੀ ਵਾਰਫੇਅਰ ਮਿਊਜ਼ੀਅਮ।
ਤੇ ਇਸ ਤਰ੍ਹਾਂ ਦੇ ਹਰ ਪਾਸੇ ਤੋਂ ਤੁਹਾਨੂੰ ਤੀਰ ਲੱਗੇ ਦਿਸ ਜਾਣਗੇ। ਜਿਵੇਂ ਕੋਹੀਨੂਰ ਰਾਇਲ ਕੁਜ਼ੀਨ ਆ, ਇੱਧਰਲੇ ਪਾਸੇ ਆ ਜਿੱਧਰ ਨੂੰ ਤੀਰ ਜਾਂਦਾ, ਸ਼ੇਰੇ ਪੰਜਾਬ, ਅੰਮ੍ਰਿਤਸਰੀ ਜਾਇਕਾ ਤੇ ਆ ਤੋਸਾਖਾਨਾ ਤੁਹਾਨੂੰ ਦਿਖਾਈ ਦਿੱਤਾ। ਤੇ ਇਹ ਅੰਦਰ ਵੀਡੀਓ ਅਲਾਉਡ ਨਹੀਂ ਹੈਗੀ, ਇਹਦੇ ਵਿੱਚ ਪੁਰਾਤਨ ਸਿੱਕੇ ਪਏ ਨੇ। ਤੇ ਬਾਕੀ ਇਹ ਪੁਰਾਣੀਆਂ ਦੁਕਾਨਾਂ ਨੇ ਜੀ, ਮਤਲਬ ਇੱਥੇ ਪੁਰਾਣਾ ਮਟੀਰੀਅਲ ਸਮਾਨ ਮਿਲਦਾ, ਫੁਲਕਾਰੀਆਂ ਹੋ ਗਈਆਂ ਜਾਂ ਪੁਰਾਣੇ ਪੁਰਾਤਨ ਸਮੇਂ ਦੀਆਂ ਜਾਂ ਜੋ ਵੀ। ਤੇ ਹਜੇ ਖੁੱਲ੍ਹੀਆਂ ਨਹੀਂ ਦੁਕਾਨਾਂ, 11:30 ਵਜੇ ਦੇ ਕਰੀਬ ਖੁੱਲ੍ਹਣਗੀਆਂ। ਇੱਕ ਦੋ ਕੁ ਦੁਕਾਨਾਂ ਖੁੱਲ੍ਹੀਆਂ ਵੀ ਨੇ ਇੱਥੇ। ਆ ਦੇਖ ਸਕਦੇ ਹੋ ਜੀ ਪੁਰਾਤਨ ਲੇਡੀਜ਼ ਸਮਾਨ, ਮਤਲਬ ਪੁਰਾਣੇ ਵਿਰਸੇ ਨੂੰ ਸੰਬੰਧਿਤ ਇਸ ਜਗ੍ਹਾ ਦੇ ਉੱਤੇ ਸਮਾਨ ਮਿਲਦਾ। ਲੱਕੜ ਦੀਆਂ ਕੜਛੀਆਂ, ਅਚਾਰਨੀ ਹੋ ਗਈ। ਬਾਕੀ ਆਹ ਜੇ ਆਪਾਂ ਕੋਈ ਧਾਰਮਿਕ ਗ੍ਰੰਥ ਰੱਖਣ ਵਾਸਤੇ ਇੱਦਾਂ ਦਾ ਸਮਾਨ ਸਾਰਾ ਖਰੀਦ ਸਕਦੇ ਹੋ। ਪੁਰਾਤਨ ਪੰਜਾਬੀ ਜੁੱਤੀ, ਫੁਲਕਾਰੀ, ਚੁੰਨੀਆਂ ਕਢਾਈ ਵਾਲੀਆਂ। ਇਹ ਹੈ ਜੀ ਕੇਸਰੀਆ ਦਰਬਾਰ।
ਕੇਸਰੀਆ ਦਰਬਾਰ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਦਰਬਾਰ ਲਗਾਇਆ ਕਰਦੇ ਸੀ। ਵੈਸੇ ਤਾਂ ਜ਼ਿਆਦਾ ਸਮਾਂ ਮਹਾਰਾਜਾ ਰਣਜੀਤ ਸਿੰਘ ਨੇ ਲਾਹੌਰ ਦੇ ਵਿੱਚ ਦਰਬਾਰ ਲਗਾਉਂਦੇ ਹੁੰਦੇ ਸੀ, ਪਰ ਜਦੋਂ ਵੀ ਇਸ ਜਗ੍ਹਾ ਦੇ ਉੱਤੇ ਆਉਂਦੇ ਸੀ ਤਾਂ ਇਸ ਜਗ੍ਹਾ ਦੇ ਉੱਤੇ ਦਰਬਾਰ ਲਾਉਂਦੇ ਹੁੰਦੇ ਸੀ।
ਸ਼ੇਰੇ ਪੰਜਾਬ 7 ਡੇ ਸ਼ੋਅ ਆ ਜੀ, ਤੇ ਇਹ ਵੀ ਦੇਖ ਕੇ ਜਾਇਆ ਕਰੋ, ਕਹਿੰਦੇ ਬਹੁਤ ਇੰਟਰਸਟਿੰਗ ਆ। ਤੇ ਆਪਾਂ ਤਾਂ ਚੱਲੇ ਜੀ ਦੇਖਣ। ਆ ਤੁਸੀਂ ਦੇਖ ਸਕਦੇ ਹੋ ਬਾਹਰ ਮਾਰਕੀਟ ਬਣੀ ਹੋਈ ਆ। ਤੁਸੀਂ ਆਪਣਾ ਇੱਕ ਕਾਰਡ ਮਿਲਦਾ, ਜਿਵੇਂ ATM card ਹੁੰਦਾ ਉਵੇਂ ਇੱਥੇ ਅੰਦਰ ਕੈਸ਼ ਨਹੀਂ ਚੱਲਦਾ ਹੈਗਾ ਤੇ ਸਾਰਾ ਕੈਸ਼ਲੈਸ ਆ। ਉਹਦੇ ਵਿੱਚ 500 ਪਵਾਓ, ਜਿੰਨੇ ਪੈਸੇ ਖਰਚੇ ਜਾਂਦੇ ਨੇ ਖਰਚ ਕੇ ਬਾਕੀ ਰਿਫੰਡ ਹੋ ਜਾਂਦੇ ਨੇ ਜੇ ਬਚਦੇ ਨੇ। ਬਾਕੀ ਹੁਣ ਚੱਲਦੇ ਹਾਂ ਅੱਗੇ। ਇਹਨੂੰ ਫਾਂਸੀ ਘਰ ਕਹਿੰਦੇ ਨੇ ਜੀ। ਤੇ ਆ ਦੇਖ ਸਕਦੇ ਹੋ, ਵੈਸੇ ਕਿਹਾ ਜਾਂਦਾ ਕਿ ਇਸ ਦਾ ਕੋਈ ਪ੍ਰਮਾਣ ਨਹੀਂ, ਮਤਲਬ ਵੀ ਇੱਥੇ ਫਾਂਸੀ ਫੂਸੀ ਦਿੱਤੀ ਜਾਂਦੀ ਸੀ। ਇਹ ਪਾਣੀ 'ਚ ਕਲੋਰੀਨ ਮਿਲਾਉਣ ਲਈ ਯੂਜ਼ ਕੀਤਾ ਜਾਂਦਾ ਸੀ। ਇਹ ਖੂਹ ਕਹਾਂਗੇ, ਤੇ ਪਾਣੀ ਨੂੰ ਸ਼ੁੱਧ ਕਰਦਾ ਸੀ ਜਿਹੜਾ।
ਇਹ ਹੈਗਾ ਜੀ ਪਗੜੀ ਮਿਊਜ਼ੀਅਮ, ਜਿੱਥੇ ਹਰ ਇੱਕ ਪੱਗ ਦਾ ਨਮੂਨਾ ਮਿਲ ਜੂਗਾ ਤੁਹਾਨੂੰ।
ਦੇਖੋ ਜੀ ਨਿਹੰਗ ਸਿੰਘ ਦੇ ਬਾਣੇ 'ਚ ਤੇ ਆਮ ਪਰਨਾ ਹੋ ਗਿਆ, ਤੇ ਆਪਣੇ ਆਮ ਬੰਨ੍ਹਦੇ ਨੇ ਪੱਗਾਂ।
ਫੌਜੀ ਪੱਗ, ਆਧੁਨਿਕ ਪਗੜੀਆਂ ਨੇ ਇਹ। ਇਹ ਹੈ ਜੀ ਪਟਿਆਲਾ ਸ਼ਾਹੀ ਪੱਗ, ਜਿਹੜੀ ਆਪਾਂ ਵੀ ਬੰਨ੍ਹਦੇ ਹਾਂ। ਤੇ ਹੈਗੀ ਹੈ ਜੀ ਤੁਰਲੇ ਵਾਲੀ ਪੱਗ ਕਹਿ ਦਿੰਦੇ ਹਾਂ ਜਿਹਨੂੰ, ਤੇ ਅੱਜ ਕੱਲ੍ਹ ਚੱਲ ਰਹੀ ਹੈ ਵੱਟਾਂ ਵਾਲੀ ਪੱਗ, ਤੇ ਅੱਜ ਕੱਲ੍ਹ ਨੌਜਵਾਨ ਇਹੀ ਪਸੰਦ ਕਰਦੇ ਨੇ ਪੱਗ। ਤੇ ਆਹ ਹੈਗਾ ਜੀ ਪਟਕਾ। ਆਰਟ ਗੈਲਰੀ ਦੇ ਵਿੱਚ ਸਾਰਾ ਲਿਖਿਆ ਵੀ ਹੋਇਆ ਜੀ, ਤੁਸੀਂ ਪੜ੍ਹ ਵੀ ਸਕਦੇ ਹੋ ਆ ਕੇ। ਆਹ ਬੀਬੀਆਂ ਦਮਾਲਾ ਬੰਨ੍ਹਿਆ ਹੋਇਆ, ਅੰਮ੍ਰਿਤਧਾਰੀ ਭੈਣਾਂ ਬੀਬੀਆਂ ਦਮਾਲਾ ਬੰਨ੍ਹਦੀਆਂ ਨੇ। ਸੋ ਇੱਦਾਂ। ਤੇ ਆਹ ਹਾਕੀ ਖਿਡਾਰੀ ਨੇ। ਆਹ ਪੁਰਾਣੇ ਸਮਿਆਂ ਦੇ ਵਿੱਚ ਜੋ ਪੀਂਘਾਂ ਝੂਟਦੀਆਂ ਸੀ ਮੁਟਿਆਰਾਂ। ਆਹ ਲੜ ਛੱਡਿਆ ਹੋਇਆ ਜੀ ਤੇ ਨਾਲ ਖੁੰਡਾ। ਆਹ ਭੰਗੜੇ ਵਾਲੀ ਪੱਗ ਹੈ ਜੀ। ਤੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵਿਆਹਾਂ ਸ਼ਾਦੀਆਂ 'ਚ ਭੰਗੜੇ ਵਾਲੀਆਂ ਪੱਗਾਂ ਇੱਦਾਂ ਦੀਆਂ ਹੀ ਹੁੰਦੀਆਂ ਨੇ। ਤੇ ਅੰਗਰੇਜ਼ਾਂ ਵੇਲੇ ਸਿੱਖ ਸਿਪਾਹੀ ਬੰਨ੍ਹਦੇ ਸੀ ਇੱਦਾਂ ਦੀਆਂ ਪੱਗਾਂ। ਤੇ ਸ਼ਾਹੀ ਪਗੜੀ, ਸ਼ਾਹੀ ਪੱਗ ਤੇ ਰਾਜਸੀ ਜਾਂ ਸ਼ਾਹੀ ਕਹਿ ਸਕਦੇ ਹਾਂ ਆਪਾਂ, ਇਹ ਹੁੰਦੀਆਂ ਸੀ ਜੀ। ਇਹ ਹੋਇਆ ਦਾ ਰੀਗਲ ਪੱਗ, ਰਾਜਸੀ ਪੱਗ ਹੈਗੀ ਆ ਜੀ ਨਿਹੰਗ ਸਿੰਘਾਂ ਦੀ ਦਮਾਲਾ ਸਾਹਿਬ, ਦਮਾਲਾ ਵੀ ਕਿਹਾ ਜਾਂਦਾ ਜੀ। ਇਹ ਹੈ ਜੀ ਅਕਾਲੀ ਪੱਗ, ਅਕਾਲੀ ਇੱਦਾਂ ਪੱਗਾਂ ਬੰਨ੍ਹਦੇ ਸੀ। ਇਹ ਹੈਗਾ ਜੀ ਗੋਲ ਪਰਨਾ ਕਹਿ ਸਕਦੇ ਹਾਂ। ਪਰਨੇ ਵੀ ਕਈ ਤਰ੍ਹਾਂ ਦੇ ਹੁੰਦੇ ਨੇ ਜੀ। ਪੁਰਾਤਨ ਸਮੇਂ ਦੀਆਂ ਪਗੜੀਆਂ ਦੀ ਝਲਕ ਹੈ ਜੀ। ਇਸ ਤਰ੍ਹਾਂ ਪੁਰਾਤਨ ਸਮੇਂ ਦੇ ਵਿੱਚ ਪੱਗਾਂ ਬੰਨ੍ਹੀਆਂ ਜਾਂਦੀਆਂ ਸੀ। ਇਹ ਕਿਲ੍ਹੇ ਦੀਆਂ ਕੁਝ ਪੁਰਾਣੀਆਂ ਤਸਵੀਰਾਂ ਨੇ ਜਿੱਥੋਂ ਦੀ ਆਪਾਂ ਲੰਘ ਕੇ ਆਏ ਹਾਂ, ਜਿੱਥੇ ਉਹ ਘੰਟਾ ਪਿਆ ਸੀ। ਘੁੰਮ ਰਹੇ ਹਾਂ ਜੀ ਕਿਲ੍ਹੇ ਦੀ ਉੱਪਰਲੀ ਆਲੇ ਦੁਆਲੇ ਦੀ ਚਾਰ ਦੀਵਾਰੀ ਤੇ, ਤੇ ਤੁਹਾਨੂੰ ਦਿਖਾਉਂਦੇ ਹਾਂ। ਇੱਦਾਂ ਦਾ ਵਿਊ ਆ ਜੀ, ਤੁਸੀਂ ਆਹ ਦੇਖ ਸਕਦੇ ਹੋ ਜੀ, ਇੱਥੇ ਪਾਣੀ ਛੱਡਿਆ ਜਾਂਦਾ ਸੀ, ਪਹਿਲਾਂ ਵੀ ਦੱਸ ਚੁੱਕਿਆ। ਤੇ ਸਾਰਾ ਕਿਲ੍ਹਾ ਦਿਸਦਾ। ਆਹ ਤੋਸ਼ਖਾਨਾ ਆ ਗਿਆ ਤੇ ਆਹ ਆ ਗਿਆ ਮਿਊਜ਼ੀਅਮ।
ਕਿਹਾ ਜਾਂਦਾ ਕਿ ਜਿਹੜਾ ਹੁਣ ਮਿਊਜ਼ੀਅਮ ਬਣਿਆ ਹੋਇਆ, ਉਹ ਇੱਕ ਰਿਹਾਇਸ਼ ਦਾ ਹੈਗਾ ਸੀ। ਮਹਾਰਾਜਾ ਰਣਜੀਤ ਸਿੰਘ ਰਿਹਾਇਸ਼ ਕਰਦੇ ਸੀ ਇੱਥੇ ਜਦੋਂ ਵੀ ਰਹਿੰਦੇ ਸੀ, ਜਾਂ ਕਿਹਾ ਜਾਂਦਾ ਕਿ ਅੰਗਰੇਜ਼ਾਂ ਦੇ ਵੇਲੇ ਜਨਰਲ ਅਡਵਾਇਰ ਵੀ ਇੱਥੇ ਰਹੇ ਹਨ, ਜਿਹਨੇ ਜਲ੍ਹਿਆਂਵਾਲੇ ਬਾਗ ਦੇ ਵਿੱਚ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ।
ਢੋਲਕਾਂ ਲੱਗੇ ਇੱਥੋਂ ਦਾ ਵਿਊ। ਕੋਈ ਵੀ ਇਹਦੇ ਵਿੱਚ ਤਰੱਕੀਵਾਰੀ ਨਹੀਂ ਰੱਖਿਆ ਹੋਇਆ। ਸਟੇਜ ਲੱਗਦੀ ਹੈ ਜੀ, ਕਿਸੇ ਟਾਈਮ ਹੋ ਸਕਦਾ ਮਹਾਰਾਜਾ ਰਣਜੀਤ ਸਿੰਘ ਜੀ ਜਾਂ ਅੰਗਰੇਜ਼ ਇਸ ਜਗ੍ਹਾ ਦੇ ਉੱਤੇ ਖੜ੍ਹ ਕੇ। ਆਹ ਦੇਖ ਸਕਦੇ ਹੋ ਜੀ ਉਸ ਸਮੇਂ ਦੀ ਨਾਲੀ, ਤੇ ਹਜੇ ਵੀ ਚੂਨੇ ਦਾ ਮਤਲਬ ਉਹ ਹੋਇਆ ਹੋਇਆ, ਤੇ ਇੱਧਰ ਨੂੰ ਪਾਣੀ ਜਾਂਦਾ ਸੀ, ਮਤਲਬ ਪਾਣੀ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ ਸੀ। ਵੇਸਟ ਪਾਣੀ ਸਾਰਾ ਉਸੇ ਨਹਿਰ 'ਚ ਨੂੰ ਜਾਂਦਾ ਸੀ, ਜਦੋਂ ਮੀਂਹ ਵਗੈਰਾ ਆਉਂਦੇ ਸੀ ਤਾਂ ਇੱਥੋਂ ਦੀ ਚਲਾ ਜਾਂਦਾ ਸੀ। ਆਹ ਨਾਲੀ ਹੈ ਉਸ ਸਮੇਂ ਦੀ, ਉਹ ਆ ਉਸ ਸਮੇਂ ਦੇ ਪਰਨਾਲੇ ਦੇਖ ਸਕਦੇ ਹੋ, ਕਿਉਂਕਿ ਓਪਣੇ ਹੁੰਦੇ ਸੀ ਪਹਿਲਾਂ। ਇਹ ਜੀ ਕਿਲ੍ਹੇ ਦੀ ਸਭ ਤੋਂ ਉੱਚੀ ਜਗ੍ਹਾ ਜਿੱਥੋਂ ਸਾਰਾ ਕਿਲ੍ਹਾ ਦਿਸਦਾ। ਆਹ ਸਾਰੀ ਕੰਧ ਹੈ ਜੀ ਜਿਹੜੀ ਤੁਸੀਂ ਇਹ ਨਵੀਂ ਇੱਟ ਨਾਲ ਕੀਤੀ ਗਈ ਆ, ਤੇ ਆ ਵਿੱਚ ਖਾਨੇ ਜ਼ਰੂਰ ਛੱਡੇ ਹੋਏ ਨੇ। ਇਹ ਦੁਬਾਰਾ ਰੈਨੋਵੇਟ ਕੀਤਾ ਗਿਆ ਕਿਤੇ ਕਿਤੇ ਜਿੱਥੋਂ ਜ਼ਿਆਦਾ ਢਹਿ ਢੇਰੀ ਹੋ ਗਿਆ ਸੀ ਜਾਂ ਟੁੱਟਣ ਲੱਗ ਗਿਆ ਸੀ। ਆਹ ਦੇਖ ਸਕਦੇ ਹੋ ਵਿੱਚ ਖਾਨੇ ਛੱਡੇ ਹੋਏ ਨੇ ਚੈੱਕ ਕਰਨ ਵਾਸਤੇ। ਦੇਖ ਸਕਦੇ ਹੋ ਜੀ 4-4, 5-500 ਸਾਲ ਕਿਵੇਂ ਕਿਲ੍ਹੇ ਕੱਢ ਜਾਂਦੇ ਨੇ। ਘੱਟੋ ਘੱਟ 2.5 ਤੋਂ 3 ਫੁੱਟ ਚੌੜੀਆਂ ਕੰਧਾਂ ਨੇ। ਆਹ ਪਿੱਲਰ ਦੇਖ ਲਓ ਕਿੰਨਾ ਚੌੜਾ ਹੋਊਗਾ, ਤਾਂ ਕੱਢਦੇ ਨੇ ਇੰਨਾ ਇੰਨਾ ਇੰਨਾ। ਤੇ ਬਾਕੀ ਚੂਨੇ 'ਚ ਛੋਟੀ ਇੱਟ ਦਾ ਲੱਗੀ ਹੋਈ ਆ, ਸਰਹੰਦੀ ਇੱਟ ਵੀ ਕਹਿੰਦੇ ਨੇ ਇਹਨੂੰ। ਬਾਕੀ ਕਿਹਾ ਜਾਂਦਾ ਕਹਿੰਦੇ ਵੀ ਇੱਥੋਂ ਕਹਿੰਦੇ ਲਾਹੌਰ ਨੂੰ ਵੀ ਸੁਰੰਗਾਂ ਜਾਂਦੀਆਂ ਸੀ ਇਸ ਕਿਲ੍ਹੇ ਦੇ ਵਿੱਚੋਂ, ਤੇ ਦੇਖਦੇ ਆ ਹੁਣ ਵੀ ਮਿਲਦੀਆਂ ਨੇ ਜਾਂ ਨਹੀਂ। ਵੈਸੇ ਆਹ ਇੱਕ ਹੈਗਾ ਖੰਡਰ, ਕਹਿੰਦੇ ਸੀ, ਪਿੱਛੇ ਪੁੱਛਿਆ ਸੀ ਮੈਨੇ ਕਿ ਉੱਥੇ ਖੰਡਰ ਆ ਤੇ ਉਹ ਸਾਹਮਣੇ ਆ, ਤੇ ਬਾਕੀ ਦੇਖਦੇ ਆ ਅੰਦਰ ਚੱਲ ਕੇ। ਵੈਸੇ ਆ ਵੀ ਯਾਰ ਇੱਕ ਖੰਡਰ ਜਿਹਾ ਪਿਆ, ਕਿਹਾ ਜਾਂਦਾ ਕਿ ਇੱਥੋਂ ਹੀ ਸੁਰੰਗਾਂ ਜਾਂਦੀਆਂ ਸੀ ਲਾਹੌਰ ਨੂੰ। ਅੱਗੇ ਕੁਛ ਨਹੀਂ ਹੈਗਾ ਤੇ ਢਹਿ ਢੇਰੀ ਹੋ ਗਿਆ ਜੀ ਇੱਧਰੋਂ, ਤੇ ਦੂਏ ਪਾਸਿਓਂ ਦੇਖਦੇ ਹਾਂ ਚੱਲ ਕੇ, ਕੀ ਪਤਾ ਉੱਧਰ ਪਤਾ ਲੱਗ ਜੇ। ਵੈਸੇ ਇਹ ਤਾਂ ਸਾਰਾ ਢਹਿ ਢੇਰੀ ਹੋਇਆ ਪਿਆ ਜੀ। ਹਰੇਕ ਖੂੰਜੇ ਤੇ ਇਹੋ ਜਿਹੇ ਤੁਹਾਨੂੰ ਸਿਕਿਉਰਿਟੀ ਪਰਪਸ ਇਮਾਰਤਾਂ ਮਿਲ ਜਾਣਗੀਆਂ, ਤੇ ਹਰੇਕ ਖੂੰਜੇ ਦੇ ਵਿੱਚ ਇਹ ਬਣੇ ਹੋਏ ਨੇ, ਕਿਉਂਕਿ ਇੱਥੇ ਆਪਣੀਆਂ ਤੋਪਾਂ ਜਾਂ ਮਤਲਬ ਸੈਨਿਕ ਖੜ੍ਹਾਉਂਦੇ ਸੀ ਇਸ ਜਗ੍ਹਾ ਦੇ ਉੱਤੇ ਰਾਜੇ ਮਹਾਰਾਜੇ, ਤਾਂ ਜੋ ਕਿਲ੍ਹੇ ਨੂੰ ਕੋਈ ਨੁਕਸਾਨ ਨਾ ਹੋਵੇ। ਸਕਦੇ ਹੋ ਜੀ ਜਹਾਜ਼ ਜਾਂਦਾ, ਇੱਥੇ ਨੇੜੇ ਹੀ ਏਅਰਪੋਰਟ ਆ। ਜੇ ਤੁਸੀਂ ਜਹਾਜ਼ ਰਾਹੀਂ ਇਸ ਕਿਲ੍ਹੇ ਦੇ ਉੱਤੇ ਆਉਣਾ ਚਾਹੁੰਦੇ ਹੋ ਤਾਂ ਉਹ ਵੀ ਆ ਸਕਦੇ ਹੋ, ਐਰੋਪਲੇਨ। ਇੱਥੇ ਨੇੜੇ ਹੀ Amritsar ਹਵਾਈ ਅੱਡਾ।
ਇਹ ਵੀ ਪੁਰਾਤਨ ਸ਼ਿਵ ਮੰਦਿਰ ਹੈ ਜੀ ਅਤੇ ਇਹ ਵੀ ਕਾਫੀ ਸਮਾਂ ਪੁਰਾਣਾ, ਮਤਲਬ ਪੁਰਾਤਨ ਆ, ਕਿਸੇ ਨੇ ਕੋਈ ਢਹਿ ਢੇਰੀ ਨਹੀਂ ਕੀਤਾ।
ਪ੍ਰਾਚੀਨ ਇਸ ਕਿਲ੍ਹੇ ਦੇ ਵਿੱਚ ਜੇ ਤੁਸੀਂ ਵੀ ਨਿਸ਼ਾਨੇਬਾਜ਼ੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਵੀ ਕਰ ਸਕਦੇ ਹੋ। ਇਹ ਸਾਰਾ ਕੁਛ ਟਿਕਟ ਦੇ ਵਿੱਚ ਉਪਲਬਧ ਆ। ਤੁਸੀਂ ਜੇ ਮੈਜਿਕ ਸ਼ੋਅ ਦੇਖਣਾ ਚਾਹੁੰਦੇ ਹੋ, ਉਹ ਵੀ ਦੇਖ ਸਕਦੇ ਹੋ।
ਅੰਦਰ ਹੈਗਾ ਜੀ ਇੱਕ ਮੈਜਿਕ ਸ਼ੋ,
ਅਤੇ ਇੱਥੇ ਇੱਕ ਪੁਰਾਤਨ ਮਤਲਬ ਭੰਗੜਾ ਜਾਂ ਪੁਰਾਤਨ ਬੋਲੀਆਂ, ਉਹ ਸਾਰਾ ਕੁਝ ਪਾਇਆ ਜਾਂਦਾ, ਜਿਸ ਤਰ੍ਹਾਂ ਦੇ ਤੁਸੀਂ ਸ਼ੌਕੀਨ ਹੋ।
ਆ ਦੇਖ ਸਕਦੇ ਹੋ। ਜੋ ਵੀ ਤੁਸੀਂ ਲੈਣਾ ਚਾਹੋ ਦੇ ਸਕਦੇ ਹੋ ਤੇ ਉਹਨਾਂ ਦੀ ਮੈਜਿਕ ਸ਼ੋਅ ਦੇਖ ਸਕਦੇ ਹੋ।
ਕੇਸਰੀਆ ਦਰਬਾਰ ਦੇ ਵਿੱਚ ਹੈਗਾ ਜੀ ਰੈਸਟੋਰੈਂਟ, ਖੈਰ ਫਿਲਹਾਲ ਬੰਦ ਆ। ਦੇਖ ਸਕਦੇ ਜੀ ਟਿੰਡਾਂ ਵਾਲਾ ਖੂਹ। ਖੈਰ ਪਿੰਡਾਂ ਦੇ ਵਿੱਚ ਤਾਂ ਹੁਣ ਵੀ ਕਿਤੇ ਕਿਤੇ ਖੜ੍ਹੇ ਨੇ। ਬਾਕੀ ਇਹ ਵੀ ਪੁਰਾਤਨ ਖੂਹ ਆ, ਆਹ ਜਾਲੀ ਲੱਗੀ ਹੋਈ ਆ ਤੇ ਹੁਣ ਸੁੱਕ ਗਿਆ ਔਰ ਟਿੰਡਾਂ ਨੇ ਲੱਗੀਆਂ ਹੋਈਆਂ। ਇਹ ਵੀ ਪੁਰਾਤਨ ਖੂਹ ਆ। ਤੇ ਇੱਧਰੋਂ ਆ ਦੇਖੋ, ਇੱਥੋਂ ਘੁਮਾਇਆ ਜਾਂਦਾ ਸੀ ਇਹਨੂੰ, ਇਸ ਚੀਜ਼ ਨੂੰ ਘੁਮਾਇਆ ਜਾਂਦਾ ਸੀ, ਆਹ ਹਿੱਲਦਾ ਹਜੇ ਵੀ। ਤੇ ਇੱਦਾਂ ਇਹ ਚਲਾਇਆ ਜਾਂਦਾ ਸੀ ਖੂਹ ਤੇ ਟਿੰਡਾਂ ਉੱਪਰ ਪਾਣੀ ਲੈ ਕੇ ਆਉਂਦੀਆਂ ਸੀ ਇਹਦੇ ਥਰੂ ਤੇ ਪਾਣੀ ਵਰਤਿਆ ਜਾਂਦਾ ਸੀ। ਇਹ ਦਿਖਾਇਆ ਤੁਹਾਨੂੰ ਗੋਬਿੰਦਗੜ੍ਹ ਕਿਲ੍ਹਾ ਜੋ ਕਿ Amritsar ਦੇ ਵਿੱਚ ਸਥਿਤ ਆ ਤੇ ਗੋਲਡਨ ਟੈਂਪਲ ਤੋਂ ਲਗਭਗ 1.5-2 ਕਿਲੋਮੀਟਰ ਦੇ ਕਰੀਬ ਹੋਣਾ। ਸੋ ਤੁਸੀਂ ਆਟੋ ਰਾਹੀਂ ਵੀ ਆ ਸਕਦੇ ਹੋ ਇਸ ਜਗ੍ਹਾ ਦੇ ਉੱਤੇ। ਤੇ ਇਕਲੌਤਾ ਪੰਜਾਬ 'ਚ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਕਿਲ੍ਹਾ, ਜਿਹਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਜਦੋਂ ਵੀ Amritsar ਆਉਂਦੇ ਸੀ ਤਾਂ ਇਸ ਜਗ੍ਹਾ ਦੇ ਉੱਤੇ ਮਤਲਬ ਰੁਕ ਕੇ ਜਾਂਦੇ ਸੀ। ਤੇ ਇਸ ਜਗ੍ਹਾ ਦੇ ਉੱਤੇ ਕਿਹਾ ਜਾਂਦਾ ਕਿ ਕੁਛ ਟਾਈਮ ਹੀਰੇ, ਜੋ ਕੋਹੀਨੂਰ ਦਾ ਹੀਰਾ ਸੀ, ਉਹ ਵੀ ਰੱਖਿਆ ਗਿਆ ਸੀ ਇਸ ਜਗ੍ਹਾ ਦੇ ਉੱਤੇ। ਬਣਾਇਆ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਭੰਗੀ ਮਿਸਲਾਂ ਚੋਂ ਬਣਾਇਆ ਸੀ ਇਹ। ਤੇ 12 ਆਪਣੇ ਸਿੱਖ ਮਿਸਲਾਂ 12 ਸੀ, ਜਿਹਦੇ ਵਿੱਚ ਰਾਮਗੜ੍ਹੀਆ ਮਿਸਲ ਹੋ ਗਈ, ਆਹਲੂਵਾਲੀਆ ਮਿਸਲ ਹੋ ਗਈ, ਉਹਨਾਂ ਵਿੱਚੋਂ ਇਹ ਭੰਗੀ ਮਿਸਲ ਆਉਂਦੀ ਸੀ, ਉਹਨਾਂ ਨੇ ਬਣਵਾਇਆ ਸੀ। ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਜਿੱਤ ਕੇ ਇਸ ਨੂੰ ਆਪਣੇ ਪੰਜਾਬ ਰਾਜ ਦੇ ਵਿੱਚ, ਖਾਲਸਾ ਰਾਜ ਦੇ ਵਿੱਚ ਮਿਲਾ ਲਿਆ। ਤੇ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਦੀ ਡੈਥ ਹੋਣ ਤੋਂ ਬਾਅਦ ਇਸ ਨੂੰ ਅੰਗਰੇਜ਼ਾਂ ਨੇ ਆਪਣੇ ਕਬਜ਼ੇ ਦੇ ਵਿੱਚ ਕਰ ਲਿਆ। ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਆਰਮੀ ਨੇ ਇੱਥੇ ਆਪਣਾ ਮਤਲਬ ਕੈਂਪ ਲਗਾ ਲਏ। ਤੇ ਆਹ 2017 ਦੀ ਗੱਲ ਆ, ਉਸ ਹੁਣ ਇਹ ਕਿਲ੍ਹਾ ਛੁਡਾਇਆ ਗਿਆ ਆਰਮੀ ਤੋਂ ਤੇ ਇਹਨੂੰ ਇੱਕ ਤਰ੍ਹਾਂ ਮਤਲਬ ਸੈਰ ਸਪਾਟੇ ਦੇ ਤੌਰ 'ਤੇ ਹੁਣ ਲੋਕ ਇੱਥੇ ਆਉਂਦੇ ਨੇ ਘੁੰਮਣ। ਤੇ ਵਧੀਆ ਬਹੁਤ ਆ ਯਾਰ, ਇੰਜੋਇਮੈਂਟ ਹੋਇਆ 450 ਦੇ ਵਿੱਚ। ਪਹਿਲਾਂ ਮੈਨੂੰ ਲੱਗਦਾ ਸੀ ਕਿ 450 ਰੁਪਏ ਟਿਕਟ ਬਹੁਤ ਆ, ਪਰ ਘੁੰਮਣ ਤੋਂ ਬਾਅਦ ਇਹ ਲੱਗਦਾ ਵੀ 450 ਰੁਪਏ ਦੇ ਵਾਸਤੇ ਕੁਛ ਵੀ ਨਹੀਂ ਹੈਗਾ। ਸੋ ਗੱਲ ਇਹ ਆ, ਇੱਕ ਵਾਰ ਜ਼ਰੂਰ ਆਇਓ। ਤੇ ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ, ਬੁਲਾਉਂਦੇ ਹਾਂ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।